ਲੱਗਾ ਹੈ, ਅ, ਇੱਕ ਨਸੀਬ ਕੌਰ ਲੇਡੀ ਦੇ, ਜਿਹੜੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਲਾਟਰੀ ਦੋ ਸੌ ਰੁਪਏ ਦੀ ਪਾਈ ਸੀ, ਜਿਹਦੇ ਚ ਇਹਨਾਂ ਦਾ ਡੇਢ ਕਰੋੜ ਦਾ ਇਨਾਮ ਨਿਕਲਿਆ, ਲਾਟਰੀ ਨਿਕਲੀ ਹੈ। ਤੇ ਉਹਦੇ ਉਸ ਦੇ ਸੰਬੰਧ ਵਿੱਚ ਅ, ਇਹਨਾਂ ਨੂੰ ਇਹ ਡਰ ਸੀ ਕਿ ਡੇਢ ਕਰੋੜ ਦਾ ਇਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਉਸ ਨੂੰ ਇਹ ਖਦਸ਼ਾ ਹੈ ਕਿ ਸਾਨੂੰ ਕੋਈ ਕੋਈ ਧਮਕੀ ਨਾ ਆ ਜਾਏ ਜਾਂ ਸਾਡੇ ਤੋਂ ਕੋਈ ਇਸ ਤਰ੍ਹਾਂ ਦਾ ਕੋਈ ਨੁਕਸਾਨ ਕਰਾ ਕੇ ਸਾਡੇ ਪੈਸੇ ਨਾ ਅ, ਇਹ ਖੋਹ ਲਏ। ਪਰ ਉਹਨਾਂ ਨੂੰ ਅਸੀਂ ਅ, ਅੱਜ ਬੁਲਾ ਕੇ ਵਿਸ਼ਵਾਸ ਦਵਾਇਆ ਹੈ ਨਸੀਬ ਕੌਰ ਨੂੰ ਤੇ ਉਹਦੇ ਪਰਿਵਾਰ ਨੂੰ ਵੀ ਇਹ ਜਿਹੜੀ ਫਰੀਦਕੋਟ ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ, ਇਸ ਤਰ੍ਹਾਂ ਡਰਨ ਦੀ ਕੋਈ ਲੋੜ ਨਹੀਂ ਗੀ ਵੀ ਇਹ ਜੇਕਰ ਤੁਹਾਡੀ ਕਿਸਮਤ ਦੇ ਵਿੱਚ ਇੰਨੇ ਵਧੀਆ ਅ, ਪਰਮਾਤਮਾ ਨੇ ਤੁਹਾਨੂੰ ਪੈਸੇ ਅ, ਭੇਜੇ ਨੇ ਤੇ ਉਹਨਾਂ ਇਹ ਆਨੰਦ ਮੰਨਣ। ਜਿਹੜੀ ਫਰੀਦਕੋਟ ਪੁਲਿਸ ਅ, ਹਮੇਸ਼ਾ ਨਾਲ ਰਹੇਗੀ ਇਹਨਾਂ ਦੇ, ਵੀ ਇਹਨਾਂ ਡਰਨ ਅ, ਡਰਨ ਦੀ ਕੋਈ ਲੋੜ ਨਹੀਂ ਗੀ। ਤੇ ਅ, ਬਿਲਕੁਲ ਉਹ ਅ, ਪਰ ਜਿਹੜਾ ਉਹ ਪਰਿਵਾਰ ਨਸੀਬ ਕੌਰ ਸਹਿ- ਸਹਿਮਤ ਹੋਏ ਨੇ। ਤੇ ਜਦੋਂ ਵੀ ਜੇ ਕੋਈ ਗੱਲ ਇਹੋ ਜਿਹੀ ਨੂੰ ਦੱਸਿਆ ਵੀ ਜੇ ਕੋਈ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਕਿਸ ਤੋਂ ਡਰ ਲੱਗਦਾ ਹੈ ਜਾਂ ਕੋਈ ਤੁਹਾਨੂੰ ਕਾਲ ਆਉਂਦੀ ਹੈ ਤਾਂ ਸਾਨੂੰ ਤੁਰੰਤ ਦੱਸੋ। ਹਮੇਸ਼ਾ ਅ, ਜਿਹੜਾ ਇਸ ਤਰ੍ਹਾਂ ਦਾ ਅ, ਖੁਸ਼ੀ ਦੇ ਟਾਈਮ 'ਚ ਅਸੀਂ ਉਹਨਾਂ ਨਾਲ ਖੜ੍ਹੇ ਹਾਂ।